ਸਤਨਾਮ ਵਾਹਿਗੁਰੂ ਸਾਹਿਬ ਜੀ ਤੇਰੇ ਕਵਨ ਕਵਨ ਗੁਣ ਕਹਿ ਕਾ ਗਾਵਾਂ ਤੋ ਸਾਹਿਬ ਗੁਣੀ ਨਿੰਦਾਨਾ tumri mahima varn na sakun tutha kar ooch bhagwana tere gun bahut te main ek na janan main aur kis dijay ਰਣਵਤ ਨਾਨਕ ਸੁਣ ਮੇਰੇ ਸਹਬਾ ਡੁੱਬਦਾ ਪੱਥਰ ਲੀਜੈ ਸੁਖੋ ਟਲ ਗੁਰਸਿਵੀਐ ਇਹਨ ਸਹੈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦੇ ਸਾ ਜਿਸ ਪਾਸ ਬੈਠਿਆ ਸੋਹੀਐ ਸਬਨਾ ਦਾ ਸਤਨਾਮ ਦਾ ਬੁਦਿਓ ਜੈਤਿ ਸ੍ਰੀ ਮਹੱਲਾ ਪੰਜਵਾ ਚਾਤ੍ਰਿਕ ਚਿਤਵਤ ਵਰਸਤ ਮੇਂ ਕਿਰਪਾ ਸਿੰਧ ਕਰਨਾ ਪ੍ਰਭ ਧਾਰੋ ਹਰ ਪ੍ਰੇਮ ਭਗਤ ਕੋ ਨੇ ਚਾਤ੍ਰਿਕ ਚਿਤਵਤ ਵਰਸਤ ਮੇ ਕਿਰਪਾ ਸਿੰਧ ਕਰਨਾ ਪ੍ਰਭ ਧਾਰੋ ਹਰ ਪ੍ਰੇਮ ਭਗਤ ਕੋ ਨੇ ਰਹਾਉ ਅਨਕ ਸੁਖ ਚੱਕ ਵੀ ਨਹੀਂ ਚਾਹਤ ਆਨੰਦ ਪੂਰਨ ਪੇਖਦੇ ਕਟ ਮੀਨਾ ਬਿਨ ਜਲ ਮਰਨਾ ਤੇ ਹਮ ਅਨਾਥ ਨਾਥ ਹਰ ਸ਼ਰਨੇ ਆਪਣੀ ਕਿਰਪਾ ਕਰੇ ਚਰਨ ਕਮਲ ਨਾਨਕ ਆਰਾਧੈ ਤਿਸ ਬਿਨ ਆਨ ਨਾ ਕਹਿ ਹਮ ਅਨਾਥ ਨਾਥ ਹਰ ਸ਼ਰਣੀ ਆਪਣੇ ਕਿਰਪਾ ਕਰੇ ਚਰਨ ਕਮਲ ਨਾਨਕ ਆਰਾਧੈ ਤਿਸ ਬਿਨ ਆਰ ਨਾ ਕਹਿ ਵਾਹਿ ਗੁਰ ਦੀ ਕ ਖਲਸਾ ਵਾਹਿ ਗੁਰ ਜੀ ਕੀ ਪਤੇ